ਸਵੇਰ ਦਾ ਟਾਈਮ ਤੇ ਰੋਟੀ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਰਾਇਤਾ ਤੇ ਇਹ ਪਰੌਂਠੇ ਤੇ ਬਹੁਤ ਜ਼ਿਆਦਾ ਸਵਾਦਿਸ਼ਟ ਖਾਣਾ, ਨਾਲ ਅਚਾਰ। ਤੇ ਮਨਪ੍ਰੀਤ ਕੌਰ ਜੀ ਦਾ thank you very much ਕਿ ਉਹਨਾਂ ਨੇ ਇੰਨਾ ਸਵਾਦਿਸ਼ਟ ਰਾਇਤਾ ਪਾਇਆ, ਨਾਲ ਪਰੌਂਠੇ ਖਵਾਏ ਤੇ ਨਾਲੇ ਮੈਨੂੰ ਅਚਾਰ ਦਿੱਤਾ। ਬਹੁਤ ਬਹੁਤ ਤੁਹਾਡਾ ਸ਼ੁਕਰੀਆ ਮਨਪ੍ਰੀਤ ਕੌਰ ਜੀ। ਠੀਕ ਹੈ ਜੀ, ਵਧੀਆ ਵਧੀਆ ਨਾਸ਼ਤਾ ਬਣਾਇਆ ਕਰੋ। ਹਾਂਜੀ, ਸਤਿ ਸ੍ਰੀ ਅਕਾਲ। Shut up. ਹਾਂਜੀ ਸਤਿ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਨਵਾਂ ਦਿਨ ਨਵੀਂ ਸ਼ੁਰੂਆਤ ਤੇ ਦੁਪਹਿਰ ਦਾ ਸਮਾਂ ਹੋ ਚੁੱਕਾ ਤੇ ਅਸੀਂ ਤਿਆਰ ਸ਼ਿਆਰ ਹੋ ਗਏ। ਮੈਂ ਪਰਨਾ ਬੰਨ ਲਿਆ ਕਾਲਾ ਤੇ ਅਸੀਂ ਹੁਣ ਜਾਣਾ ਆਪਣੇ ਪਿੰਡ ਨੂੰ, ਠੀਕ ਹੈ ਜੀ। ਤੇ ਗਰਮੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੰਦੀ ਵਾਲੀ ਗਰਮੀ ਹੋਈ ਪਈ ਹੈ ਯਾਰ, ਹੈਨਾ। ਤੇ ਮਨਪ੍ਰੀਤ ਕੌਰ ਜੀ ਹੁਣ ਰਸੋਈ 'ਚ ਸੀਗੇ, ਇਹਨਾਂ ਨੂੰ ਪੁੱਛੋ ਗਰਮੀ ਕੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਰਸੋਈ 'ਚ ਖੜ ਕੇ ਗਰਮੀ ਦਾ ਪਤਾ ਲੱਗਦਾ ਐਕਚੁਅਲੀ 'ਚ, ਸਹੀ ਗੱਲ ਹੈ, ਹੈਨਾ।
ਸਹੀ ਗੱਲ ਹੈ, ਬਹੁਤ ਜ਼ਿਆਦਾ ਗਰਮੀ ਹੈ।
ਹਾਂ, ਤੇ ਹੁਣ ਜਿਨ੍ਹਾਂ ਦੇ ਤਾਂ ਏਸੀ ਲੱਗੇ ਆ, ਵੱਡੇ ਵਧੀਆ ਕਿਚਨ ਆ, ਏਸੀ ਨਾਲ ਅਟੈਚ ਆ, ਉਹਨਾਂ ਨੂੰ ਤਾਂ ਪਤਾ ਨਹੀਂ ਲੱਗਦਾ ਜਨਾਨੀਆਂ ਨੂੰ।
ਹੈਂ, ਕਿਚਨ ਚ ਵੀ?
ਆਹੋ, ਹਾਲ 'ਚ ਕਿਸ ਹਾਲ 'ਚ ਏਸੀ ਵਿੱਚ ਕਿਚਨ, ਕੋਈ ਨਹੀਂ ਆਪਾਂ ਲਵਾਵਾਂਗੇ।
ਠੀਕ।
ਤੇ ਐਦਾਂ ਗੱਲ ਆ ਵੀ ਹੁਣ ਅਸੀਂ ਬਸ ਤਿਆਰ ਹੋ ਰਹੇ ਹਾਂ, ਨੰਨੂ ਨੂੰ ਤਿਆਰ ਕਰਨਾ, ਨੰਨੂ ਰੋ ਰਹੀ ਹੈ ਬਹੁਤ ਜ਼ਿਆਦਾ। ਤੇ ਹੁਣ ਆਪਾਂ ਫਟਾਫਟ ਤਿਆਰ ਹੋਈਏ ਤੇ ਨਿਕਲੀਏ, ਠੀਕ ਹੈ ਨਾ। ਚਲੋ ਨਵਾਂ ਸੂਟ
ਅੱਛਾ ਨਾਲ।
ਤੇ ਇੱਧਰ ਝੋਲਾ ਧਰਿਆ ਹੈ, ਇਹ 'ਚ ਜਿੰਨੀਆਂ ਮਨਪ੍ਰੀਤ ਦੀਆਂ ਕਿਤਾਬਾਂ ਆ ਦੇਖੋ ਖਿਲਾਰੇ ਪਏ ਹੋਏ ਨੇ।
ਬਦੋ ਬਦੀ ਸਨੀ।
ਹੁਣ ਅਸੀਂ ਮੁਕਾ ਰਹੇ ਹਾਂ ਹੌਲੀ ਹੌਲੀ, ਉਹ ਇਸ ਇਸ ਕਰਕੇ ਕਿ ਵੀ ਇਹਦੀਆਂ ਹੁਣ ਲੋੜ ਤਾਂ ਹੈ ਨਹੀਂ, ਹੈ ਨਾ।
ਉਹ ਸਨਿਆ।
ਤੇ ਪੜ੍ਹਾਈ ਪੂਰੀ ਹੋ ਚੁੱਕੀ ਹੈ ਮਨਪ੍ਰੀਤ ਕੌਰ ਦੀ, ਤੇ ਤਾਂ ਕਰਕੇ ਸਾਰੀਆਂ ਕਿਤਾਬਾਂ ਹੁਣ ਇਹ 'ਚ ਪਾ ਦੇਣੀਆਂ ਨੇ ਤੇ ਇਹਨੂੰ ਚੱਕ ਕੇ ਆਪਾਂ ਸਟੋਰ 'ਚ ਰੱਖ ਦੇਣਾ, ਠੀਕ ਹੈ। ਤੇ ਤਿਆਰ ਤੇ ਹੋਏ ਨਹੀਂ ਤੁਸੀਂ ਡੈਡੀ?
ਵਧੀਆ ਲੱਗਦਾ ਨਾ।
ਤਿਆਰ ਹੋ ਜਾ ਭਰਾਵਾ,
ਬਦੀ ਬਦੋ।
ਤਿਆਰ ਹੀ ਆ ਮੈਂ।
ਹੱਦ ਹੋ ਗਈ ਯਾਰ, ਪਰਨਾ ਜਿਹਾ ਬੰਨਿਆ ਯਾਰ। ਹੋਰ ਤੇ ਆ ਮੈਂ ਤੁਹਾਨੂੰ ਦਿਖਾ, ਆਹ ਮੈਂ ਲੈ ਕੇ ਆਇਆ ਸੀ ਨੰਨੂ ਵਾਸਤੇ, ਕਿੰਨਾ ਸੋਹਣਾ ਪਰਸ ਹੈ।
ਲਿਆ ਮੈਂ।
ਅੱਜ ਨੰਨੂ ਪਾ ਕੇ ਜਾਏ।
ਮੈਂ ਕਰਨੀ।
ਨੰਨੇ ਅੱਜ ਆ ਪਰਸ ਪਾ ਕੇ ਜਾਏਗਾ?
ਹਾਂ, ਪਾ ਦੇ, ਪਾ ਦੇ।
ਹਾਂ, ਅੰਮ੍ਰਿਤਸਰ ਤੋਂ ਲੈ ਕੇ ਆਇਆ ਸੀਗਾ ਮੈਂ, ਠੀਕ ਹੈ ਨਾ। ਤੇ ਆਹ ਦੇਖੋ ਮੈਂ ਇੱਕ ਸ਼ਰਟ ਮੰਗਾਈ ਹੈ, ਕਿੰਨੀ ਸੋਹਣੀ ਸ਼ਰਟ ਹੈ। ਵੈਸੇ ਉਹ 'ਚ ਦੇਖਣ ਨੂੰ ਜ਼ਿਆਦਾ ਸੋਹਣੀ ਲੱਗਦੀ ਸੀ, ਪਰ ਚਲੋ ਵਧੀਆ ਹੈ, ਠੰਡਾ ਠੰਡਾ ਜਿਹਾ ਕੱਪੜਾ ਮੈਂ ਪਾ ਕੇ ਦੇਖਿਆ ਸੀਗਾ। ਤੇ ਇਹ ਆਪਾਂ ਕਿਤੇ ਘੁੰਮਣ ਫਿਰਨ ਜਾਵਾਂਗੇ ਫੇਰ ਪਾਵਾਂਗੇ।
ਬੋਲੇ।
ਤੇ ਹੋਰ ਵੀ ਮੰਗਾਈ ਹੈ ਮਨੀ ਇੱਕ, ਮੈਂ ਇੱਕ ਹੋਰ ਮੰਗਾਈ ਹੈ, ਇੱਕ ਹੋਰ ਮੰਗਾਈ ਹੈ।
ਗੋਆ ਵਾਲੇ ਬੀਚ, ਗੋਆ ਵਾਲੇ ਬੀਚ ਤੇ
ਤੇ ਉਹਦਾ ਪ੍ਰਾਈਸ ਮੈਂ ਤੁਹਾਨੂੰ ਦੱਸਾਂਗਾ, ਤੂੰ ਸੁਣ ਕੇ ਹੈਰਾਨ ਹੋ ਜਾਏਗਾ।
ਕੰਘਾ ਦਿਓ ਇੱਥੇ, ਕੰਘਾ।
ਕੀ ਹੈ?
ਸਹੀ ਹੈ, ਦੱਸਾਂਗਾ ਨਾ, ਇੱਦਾਂ ਦੱਸਣਾ ਨਹੀਂ ਨਾ, ਡਿਸਕਲੋਜ਼ ਨਹੀਂ ਕਰਨਾ ਹੈਗਾ।
ਅੱਛਾ ਅੱਛਾ।
ਤੇ ਇਹ ਆਨਲਾਈਨ ਤੁਸੀਂ ਮੰਗਾ ਸਕਦੇ ਹੋ, ਆਨਲਾਈਨ ਮੰਗਾਈਆਂ ਮੈਂ, ਹੁਣ ਆਨਲਾਈਨ ਮੰਗਾ ਰਿਹਾ ਅੱਜ ਕੱਲ੍ਹ ਕੱਪੜੇ, ਤੇ ਉਹ ਜ਼ਿਆਦਾ ਵਧੀਆ ਲੱਗਦੇ, ਨਾਲੇ ਸਸਤੇ ਬਿਲਕੁਲ ਤੇ ਘੈਂਟ ਡਿਜ਼ਾਈਨ, ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਮਿਲ ਜਾਂਦੇ ਆ।
ਇਹ ਆਨਲਾਈਨ ਵਾਲੇ ਇੱਕ ਵਾਰੀ ਚੱਲਦੇ ਹੁੰਦੇ ਆ,
ਚੱਲ ਕੋਈ ਗੱਲ ਨਹੀਂ, ਉੱਦਾਂ ਵੀ ਕਿਹੜਾ ਵਧੀਆ ਮਿਲ ਜਾਂਦੇ ਕੱਪੜੇ, ਇੱਦਾਂ ਦੀ ਗੱਲ ਨਹੀਂ ਹੈਗੀ।
ਕਈ ਵਾਰੀ ਵਧੀਆ ਵੀ ਮਿਲਦੇ ਨੇ।
ਕਈ ਵਾਰੀ ਮਿਲਦੇ ਵੀ ਜਾਂ।
ਆਹੋ,
ਇਹ ਬੋਰਾ ਬੋਰੇ ਚ ਪਾਇਆ।
ਤੇ ਨੰਨੂ ਹੁਣ ਸਾਡਾ ਤਿਆਰ ਹੋ ਰਿਹਾ ਬਸ ਥੋੜੀ ਦੇਰ 'ਚ।
ਤੇ
ਨਹੀਂ ਲੱਗਦੀ ਹੈਗੀ ਇਹਨਾਂ ਉੱਚਾ ਜਿਹਾ ਕਰਕੇ ਤੇ ਕੀਤਾ ਹੈ।
ਆਏ ਹਾਏ ਵਾਹ,
ਇੱਧਰ ਕਰ, ਕੱਢ ਲਵਾ। ਇਹ ਐਦਾਂ ਹੀ ਕਰੀਦਾ, ਬਸ ਐਦਾਂ ਹੀ ਪਾਈਦਾ ਹੁੰਦਾ ਸਾਈਡ।
ਹਾਂਜੀ ਓਏ ਏਦਾਂ ਹੀ ਏਦਾਂ ਹੀ ਏਦਾਂ ਹੀ, ਹਾਂਜੀ ਏਦਾਂ ਬਾਈ।
ਹੁਣ ਤੇ ਐਡ ਕਰ ਦੇ।
ਇੱਧਰ ਦਿਖਾਈ ਹੁਣ, ਇੱਧਰ ਦਿਖਾ ਮਾੜਾ ਜਿਹਾ,
ਇਹ ਕੋਈ ਫੇਰ
ਮਨਮੀਤ ਹੋਰ ਸੋੜਾ ਕਰ,
ਇੱਧਰ ਦਿਖਾ ਹੁਣ, ਘੁੰਮ ਇੱਧਰ ਨੂੰ,
ਮੈਨੂੰ ਨਹੀਂ ਵਧੀਆ ਲੱਗਦਾ।
ਇਹ ਲੰਬਾ ਜ਼ਿਆਦਾ।
ਇੱਧਰ ਘੁੰਮ।
ਇੰਨਾ ਜ਼ਿਆਦਾ ਤੇ ਵਧੀਆ ਨਹੀਂ ਹੈ।
ਆਏ ਹਾਏ ਇੰਨਾ ਸੋਹਣਾ ਲੱਗ ਰਿਹਾ ਯਾਰ ਮੈਨੂੰ।
ਮੈਨੂੰ ਏਦਾਂ
ਚੱਲ ਐਦਾਂ ਵੀ ਵਧੀਆ ਲੈ ਫੜ।
ਚੱਲ ਤੂੰ ਏਦਾਂ ਹੀ ਪਾ ਲੈ ਭਰਾਵਾ ਉਹਦੇ।
ਮੇਰੀ ਮਰਜ਼ੀ ਦਾ ਏਦਾਂ ਹੀ।
ਠੀਕ ਹੈ। ਹਾਂਜੀ, ਤੇ ਪ੍ਰਸ਼ਾਦ ਆਇਆ ਸੀ ਸ਼੍ਰੀ ਹੇਮਕੁੰਟ ਸਾਹਿਬ ਤੋਂ, ਤੇ ਮੈਂ ਮਨਪ੍ਰੀਤ ਨੂੰ ਕਹਿ ਰਿਹਾ ਸੀ ਵੀ ਸਾਨੂੰ ਵੀ ਆਪਾਂ ਨੂੰ ਵੀ ਜਲਦੀ ਜਾਣਾ ਨਸੀਬ ਹੋਵੇ, ਹੈ ਨਾ, ਆਪਾਂ ਪ੍ਰਸ਼ਾਦ ਖਾ ਲਿਆ। ਤੇ ਮੈਂ ਮਨਪ੍ਰੀਤ ਨੂੰ ਕਹਿ ਰਿਹਾ ਵੀ ਜੇ ਮਨਪ੍ਰੀਤ ਨੇ ਹੇਮਕੁੰਟ ਸਾਹਿਬ ਦੀ ਚੜ੍ਹਾਈ ਕਰ ਲਈ ਤੇ ਫਿਰ ਆਪਾਂ ਬਹੁਤ ਤਕੜਾ ਟਰੈਕ ਕਰਾਂਗੇ ਪਹਾੜਾਂ ਦੇ ਵਿੱਚ ਹੋਰ, ਕਿਉਂਕਿ ਉੱਥੇ ਜੇ ਚਲੇ ਗਏ ਤੁਸੀਂ ਸਮਝੋ ਵੀ ਤੁਸੀਂ ਕਿਤੇ ਵੀ ਜਾ ਸਕਦੇ ਹੋ, ਠੀਕ ਹੈ ਨਾ।
ਹੂੰ, ਸੱਚੀ।
ਤੁਹਾਨੂੰ ਸਾਹ ਸੂਹ ਦੀ ਪ੍ਰੋਬਲਮ ਸਭ ਪਤਾ ਲੱਗ ਜਾਣਾ ਕਿ ਹਾਂ ਕੀ ਪ੍ਰੋਬਲਮ ਹੈ ਕੀ ਨਹੀਂ, ਠੀਕ ਹੈ ਨਾ। ਤੇ ਮੈਂ ਮਨਪ੍ਰੀਤ ਨੂੰ ਕਿਤੇ ਵੀ ਲੈ ਕੇ ਜਾ ਸਕਦਾ, ਠੀਕ ਹੈ।
ਫਿਰ ਤੇ ਕਿੱਥੇ ਵੀ ਲੈ ਕੇ ਜਾ ਸਕਦਾ ਤੇ ਐਨ- ਇਹਨਾਂ ਨੂੰ ਮਹਿੰਗੀ ਵਾਲੀ ਹੀਲ ਤੇ ਲਾਓ।
ਹੀਲ ਹੈ ਹੀਲ
ਹੂੰ, ਇੱਕ ਲੱਖ ਦੀ। ਹੂੰ
ਪਹਿਲਾਂ ਕਿਸੇ ਹੋਰ ਤਰੀਕੇ ਨਾਲ ਕਿਹਾ ਸੀ, ਕਹਿੰਦੀ ਜੇ ਇੰਨਾ ਹੀ ਆਪਣੀ ਬੀਵੀ ਨੂੰ ਲੈ ਕੇ ਜਾ ਸਕਦੇ ਹੋ, ਪਹਿਲਾਂ ਹੀਲ ਤੇ ਦਵਾ ਦਿਓ।
ਹੂੰ
ਇੱਕ ਲੱਖ ਦੀ ਕਹਿ ਰਹੀ ਹੈ ਉਹ ਹੀਲ। ਉਹ ਤੋਂ ਵੀ ਟਾਈਮ ਆਏਗਾ, ਰੱਬ ਲਿਆਏਗਾ, ਹੀਲ ਵੀ ਦਵਾਵਾਂਗੇ ਇੱਕ ਲੱਖ ਵਾਲੀ ਵੀ, ਪਰ ਹੀਲ ਦਾ ਫਾਇਦਾ ਨਹੀਂ ਨਾ, ਇੱਕ ਲੱਖ ਰੁਪਇਆ ਖਰਾਬ ਕਰਨ ਦਾ ਫਾਇਦਾ ਨਹੀਂ।
ਉਹ ਵੀ ਤਾਂ ਰੱਬ ਨੂੰ।
ਕੋਈ ਚੱਜ ਦੀ ਚੀਜ਼ ਲਵਾਂ ਇੱਕ ਲੱਖ 'ਚ, ਜੁੱਤੀਆਂ ਹੀ ਥੋੜੀ ਲੈਣੀਆਂ।
ਸਹੀ ਗੱਲ ਏ। ਚਲੋ
ਪਤਾ ਕੀ ਰੱਖਣਾ ਹੈ?
ਹਾਂਜੀ, ਤੇ ਹੁਣ ਜਾਣ ਲਈ ਤਿਆਰ ਆ ਅਸੀਂ, ਤੇ ਮੱਖੀਆਂ ਵਿੱਚ ਵੜ ਜਾਂਦੀਆਂ ਨੇ ਗੱਡੀ ਦੇ, ਫੇਰ ਬੜਾ ਔਖਾ ਹੁੰਦਾ, ਨਿਕਲਦੀਆਂ ਨਹੀਂ ਜਲਦੀ ਜਲਦੀ।
ਤਿੰਨ ਵਜੇ ਚੱਲੇ ਆ ਆਪਾਂ।
ਹਾਂਜੀ ਨੰਨੇ ਜੀ, ਕਿੱਥੇ ਜਾ ਰਹੀ ਏ?
ਮੇਰਾ ਪਰਸ ਗੁੰਮ ਗਿਆ ਸੀ ਤਾਂ ਹੀ ਕਰਕੇ ਐਦਾਂ ਹੀ ਆ ਗਈ।
ਓਹ ਅੱਛਾ। ਹਾਂਜੀ, ਤੇ ਆਪਾਂ ਇਹ ਲਿਆ ਮਾਜਾ ਤੇ ਮਟਰੀ। ਮਟਰੀ ਦਾ ਲਿਫਾਫਾ ਫੜਾ ਦਿਓ ਪਿੱਛੇ। ਓ ਯਾਰ ਲਿਫਾਫਾ ਫੜਾ ਦਿੰਦੇ ਪਿੱਛੇ, ਲੈ ਹੱਥਾਂ 'ਚ ਫੜਾਈ ਜਾਂਦੇ ਨੇ। ਤੇ ਬਾਹਰ ਮੌਸਮ ਬੜਾ ਹੀ ਜ਼ਿਆਦਾ ਖੂਬਸੂਰਤ ਤੇ ਠੰਡਾ ਠਾਰ ਹੋ ਗਿਆ, ਪੱਕਾ ਲੱਗ ਰਿਹਾ ਕਿਤੇ ਬਾਰਿਸ਼ ਪੈ ਰਹੀ ਹੈ, ਤੇ ਬਹੁਤ ਸੋਹਣਾ ਖੂਬਸੂਰਤ ਮੌਸਮ ਹੋ ਗਿਆ।
ਆਮਲੀ ਸਾਰਾ ਬਾਹਰ ਪਾ ਦੇ।
ਓਹੋ ਵਾਹ ਜੀ ਵਾਹ, ਤੇ ਕੰਮ ਹੀ ਬੜਾ ਵਧੀਆ ਹੋ ਰਿਹਾ। ਹੋਰ ਭਾਈ ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ।
ਕੀ ਬਾਤ ਹੈ, ਇਹ ਰੁੱਖ ਲਗਾਏ ਜਾ ਰਹੇ ਨੇ। ਵਾਹ ਜੀ ਵਾਹ, ਕੀ ਹਾਲ ਨੇ ਫਿਰ? ਠੀਕ ਹੈ, ਬਣਾਈ ਹੈ। ਹਾਂ ਹਾਂ,
ਚਾਹ ਪੀ ਰਿਹਾ, ਬੋਲ ਨਾ, ਚਾਹ ਪੀ ਰਿਹਾ ਜੱਟ ਬਹਿ ਕੇ ਕੱਟਾ ਦੇ।
ਮੈਂ ਬਣਾ ਚੁੱਕਾ। Very good. ਰੁੱਖ ਲਗਾਓ ਧਰਤੀ ਬਚਾਓ ਹੈ, ਕੀ ਬਾਤ ਹੈ।
ਸਹੀ ਸਮਝਦਾ ਨਾ।
ਹਾਂ ਹਾਂ, ਬਿਲਕੁਲ ਸਹੀ ਹੈ।
ਇਸ ਤੋਂ ਬਾਅਦ ਆਪਣੇ ਕੋਲ ਰਹਿ ਗਏ ਨੇ ਦੋ ਬੂਟੇ ਹੋਰ। ਜੇ ਲੋੜ ਪਈ ਛਾਂ ਵਾਲਾ, ਫਿਰ ਛਾਂ ਵਾਲਾ ਜਿਹੜਾ ਬਹਾਦਰ ਕਹਿੰਦਾ ਨਾ, ਉਹ ਕੋਨੇ ਤੇ ਲਾ ਲਈਏ ਫਿਰ।
ਵੱਡੇ ਦਰਖਤ ਖਤਮ ਹੁੰਦੇ ਜਾ ਰਹੇ ਨੇ ਖੇਤਾਂ 'ਚੋਂ, ਪੰਜਾਬ ਦੇ ਚੋਂ।
ਹੂੰ।
ਸਹੀ ਗੱਲ ਹੈ, ਲਾਣੇ ਚਾਹੀਦੇ ਨੇ ਜਿੰਨੇ ਲਾ ਹੁਣ।
ਅੱਜ ਨਾ ਵਿਚਾਰਾ ਉਹ ਛਤੜੀ ਲਿਆਇਆ ਸੀ, ਤੇ ਜਿਹੜੀਆਂ ਛਤੜੀਆਂ ਨੀ ਲੱਗਦੀਆਂ, ਉਹ ਲਿਆ ਕੇ ਉਹਨੇ ਪਾਣੀ ਲਾਇਆ ਧੁੱਪੇ।
ਹਾਂ ਲੈ ਦੱਸੋ ਫਿਰ, ਉਹੀ ਤੇ ਗੱਲ ਹੈ, ਫਿਰ ਕੀ ਕਰੇਗਾ ਬੰਦਾ। ਪਹਿਲਾਂ ਕੰਮ ਕਰਦੇ ਸੀ ਜਾ ਕੇ ਟਾਹਲੀਆਂ ਥੱਲੇ, ਕਿੱਕਰਾਂ ਥੱਲੇ ਬਹਿ ਜਾਂਦੇ ਹੁੰਦੇ ਸੀ, ਕੋਈ ਦਰਖਤ ਹੁੰਦਾ ਸੀ ਉਹ ਥੱਲੇ ਬਹਿ ਜਾਂਦੇ ਸੀ।
ਐ ਐਨੀ ਜਗ੍ਹਾ 'ਚ ਕੋਈ ਦਰਖਤ ਵੀ ਨਹੀਂ ਹੈਗਾ ਹੁਣ, ਵੇਖ ਲੈ।
ਹਾਂ, ਹੈ ਹੀ ਨਹੀਂ ਕੋਈ, ਦਿਖਦਾ ਹੀ ਨੇੜੇ ਤੇੜੇ।
ਉਹ ਵਿਚਾਰੇ ਨੇ ਪਾਣੀ ਲਾਇਆ ਸੀ ਤੇ
ਆ ਇੱਕ ਹੈ ਨੇੜੇ ਨੇੜੇ ਹੈ ਹੀ ਨਹੀਂ, ਉਹ ਇੱਕ ਪਰਾਂ ਲਿਓ ਨਵਾਂ ਹੀ ਹੈ। ਉਹ ਨਹਿਰ ਦੇ ਨਾਲ ਨਾਲ ਨੇ ਦਰਖਤ ਜਿਹੜੇ ਨੇ, ਹੈ ਹੀ ਨਹੀਂ ਦਰਖਤ ਖੇਤਾਂ 'ਚ।
ਇਹ ਨਾ ਕਰਵਾਣੀ ਜ਼ਮੀਨ ਤੇ ਕਹਿੰਦੀ ਕਹਿੰਦੀ ਇੱਥੇ ਕੀ ਲਾ ਬੇਟਾ, ਤੇਰੇ ਪੈਰਾਂ ਦੇ ਕੋਲ ਕਰਕੇ ਇੱਥੇ ਕੀ ਲਾ।
ਕਿਉਂਕਿ ਇਹ ਕਿਸੇ ਦੀ ਜ਼ਮੀਨ ਹੈ ਨਾ, ਇਹ ਐਂਡ ਆ ਗਿਆ ਨਾ ਆਪਣਾ, ਤਾਂ ਕਰਕੇ ਕੋਨਿਆਂ ਤੇ ਲਾ ਦੇਣ ਵੀ ਨਿਸ਼ਾਨੀਆਂ।
ਹੂੰ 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 ਨਹੀਂ ਨਹੀਂ, ਇਹ ਠੀਕ ਹੈ ਬਿਲਕੁਲ। ਆਹ ਦੇਖੋ ਕਿਵੇਂ ਚਿੱਟੀ ਚਿੱਟੀ ਜਿਹੀ ਬੂਟੀ ਹੋਈ ਪਈ, ਇਹ ਮੇਰੇ ਹਿਸਾਬ ਨਾਲ ਸਪਰੇਅ ਦਾ ਕਮਾਲ ਹੈ। ਹਰਿਆਲੀ ਹੈ ਹੀ ਨਹੀਂ।
ਹਾਂ, ਕੋਈ ਨੀ, ਜੇ ਟਾਈਮ ਨਾਲ ਤੁਰੇ ਨਾ ਤਾਂ ਫਿਰ ਆ ਜਾਂਗੇ।
ਹੈਲੋ, ਕੀ ਕਰਦੇ ਪਏ ਤੁਸੀਂ?
ਮਿੱਟੀ ਨਾਲ ਖੇਡਦੀ ਪਈ ਹਾਂ।
ਮਿੱਟੀ ਨਾਲ ਖੇਡ ਰਿਹਾ ਸੀ?
ਦੇਖੋ, ਥੋੜੀ ਦੂਰ ਹੀ ਮਾਰਾਂਗੀ।
ਅੱਛਾ, ਆਹ ਬੂਟਾ ਥੋੜਾ ਜਿਹਾ ਵੱਡਾ ਹੋ ਗਿਆ, ਕਿਆ ਬਾਤ ਹੈ। ਬਾਕੀ ਦੇ ਵਿਚਾਰੇ ਕਈ ਤਾਂ ਬਹਿ ਹੀ ਗਏ ਨੇ। ਆਹ ਹੁਣ ਨਵੇਂ ਲਾਏ ਨੇ ਮੈਨੂੰ ਲੱਗਦਾ ਕੁਛ ਨਾ ਇਹਨਾਂ ਨੇ। ਹੁਣ ਉੱਧਰ ਵੀ ਦਰਖਤ ਲੱਗ ਰਹੇ ਨੇ, ਬੂਟੇ ਕੁਛ ਨਵੇਂ ਵੀ ਲਾਏ ਨੇ। ਇਹ ਗੁਲਾਬ ਦੇ ਫੁੱਲਾਂ ਦੇ ਹੋ ਗਏ ਨੇ, ਇਹ ਹੋ ਗਿਆ ਇੱਕ, ਆਹ ਵੀ ਹੋ ਗਿਆ, ਕਿਆ ਬਾਤ ਹੈ। ਅਮਰੂਦ ਦਾ ਬਹੁਤ ਸੋਹਣਾ। ਖੇਤਾਂ 'ਚ ਰੌਣਕਾਂ ਲੱਗੀਆਂ ਹੋਈਆਂ ਪੂਰੀਆਂ ਜੀ। ਬਾਬੂ ਕਹਿੰਦਾ ਮੇਰਾ Vlog ਬਣਾਇਓ ਪਾਪਾ, ਮਿੱਟੀ 'ਚ ਖੇਤ ਤੇ ਖੇਡਦੇ ਆ। ਲਓ ਬਣਾ ਰਿਹਾ ਜੀ ਮੈਂ ਤੁਹਾਡਾ Vlog.
ਮੈਂ ਪੇੜ ਬਣਾਉਂਦੀ ਹਾਂ, ਦੇਖੋ ਇੱਧਰ।
ਅੱਛਾ ਜੀ,
ਕਟਾਈ ਕਰਕੇ ਹੈ, ਮਿੱਟੀ ਹੈ ਤੇ ਇਹਨੂੰ ਹੁਣ ਮੈਂ ਏਦਾਂ
ਵੈਰੀ ਗੁੱਡ।
ਵੈਰੀ ਗੁੱਡ। ਪੇੜ ਲਾ ਰਿਹਾ ਸੀ, ਧਿਆਨ ਨਾਲ ਖੇਡੀ, ਕੀੜੇ ਕੂੜੇ ਬਹੁਤ ਨੇ। ਅੱਛਾ ਹਾਂਜੀ, ਓਕੇ ਬੇਟਾ। ਹਾਂ ਹਾਂ, ਵਿੱਦਿਆ ਪੜ੍ਹਾਈ ਤੋੜਦੀ ਪਈ ਮਨਪ੍ਰੀਤ, ਦੇਖ ਲਓ।
ਯਾਰ।
ਮੈਂ ਤੇ ਹਰ ਵਾਰੀ ਤੋੜਨੀ।
ਪਹਿਲਾਂ ਬੜੀਆਂ ਤੋੜ ਤੋੜ ਕੇ ਰੱਖਦੇ ਹੁੰਦੇ।
ਜਦੋਂ ਪੜਨ ਦਾ ਟਾਈਮ ਸੀ ਉਦੋਂ ਤੇ ਰੱਖੀ ਨਹੀਂ ਹੋਣੀ ਮੈਨੂੰ ਲੱਗਦਾ।
ਕਿਉਂ ਨਹੀਂ ਰੱਖੀ? ਮੈਂ ਰੱਖਦੀ ਸੀ।
ਰੱਖੀ?
ਉਹ ਮੋਰ ਦੇ ਖੰਭ ਉਹ ਬੜੇ ਰੱਖਦੇ ਹੁੰਦੇ ਸੀ ਨਾਲ
ਅੱਛਾ ਅੱਛਾ, ਆਹ ਮੋਰ ਦੇ ਖੰਭ ਵੀ ਰੱਖਦੇ ਸੀ, ਸਹੀ ਗੱਲ ਹੈ।
ਨਾਲ ਇਹ ਪੜਾਈ। ਮੈਂ ਤੇ ਹਰ ਹਰ ਵਾਰ ਤੋੜਨੀ ਹੁੰਦੀ ਆ।
ਬਾਜ਼ਾਰ ਨੂੰ ਚੱਲੀ ਆਨੀ ਆਈ ਹੈ ਤੇ ਇੱਥੇ ਚੱਲੀ ਆਪਣਾ ਇਹ ਹਲੇ ਹੁਣ ਆਈਆਂ।
ਇਹ ਕਹਿ ਲਾਇਆ ਬੂਟਾ ਹੈ ਨਾ,
ਇਹ ਫੜਿਆ ਜੇਬ ਚ ਪਾਇਆ।
ਇਹ ਕਦਾ ਅਮਰੂਦ ਦਾ?
ਅਮਰੂਦ ਥੋੜੀ ਕੁਛ ਹੋਰ ਜਾਮਣ ਹੈ।
ਅੱਛਾ ਜਾਮਣ ਹੈ, ਜਾਮਣ
ਬੋਲਦੇ ਨਹੀਂ ਆ, ਜਿੱਧਰ ਮੇਰਾ ਫੋਨ ਹੈ ਨਾ ਉੱਧਰ ਪਾ ਲਓ। ਮੇਰਾ ਫੋਨ ਕਿੱਧਰ ਹੈ? ਇੱਧਰ ਹੈ ਮੇਰਾ ਫੋਨ।
ਨਹੀਂ ਇੱਧਰ ਹੈ ਮੇਰੇ ਕੋਲ।
ਉੱਧਰ ਪਾ ਲਓ ਫਿਰ, ਜਦੋਂ ਮੈਂ ਫੋਨ ਚਾਹੀਦਾ ਮੈਨੂੰ ਨਾ, ਫਿਰ ਮੈਂ ਲੈ ਲਾਂਗੀ ਤੁਹਾਡੇ ਕੋਲ।
ਝੋਨੇ ਨੂੰ ਪਾਣੀ ਲੱਗਾ ਗੱਡ ਗੱਡ। ਤੇ ਇੱਧਰ ਦੇਖੋ ਗੱਡੀ ਦਾ ਹਾਲ, ਧੋ ਕੇ ਆਂਦੀ ਸੀ। ਆਹ ਦੇਖੋ ਮਿੱਟੀ ਦੇਖ ਲਓ, ਇੰਨੀ ਜ਼ਿਆਦਾ ਮਿੱਟੀ। ਆਹ ਦੇਖੋ
ਉਹ ਖੋਲ।
ਮਿੱਟੀ ਦੇਖਿਓ ਕਿੱਦਾਂ ਧਵਾ ਕੇ ਆਂਦੀ ਗੱਡੀ ਹਲੇ ਹੁਣ।
ਉਹ ਨਹੀਂ, ਪਾਣੀ ਮਾਰਦੇ ਰਹੇ।
ਇਹ ਵੀ
ਫੜਿਆ ਮੜਾ।
ਹਾਂਜੀ, ਤੇ ਆਪਣੇ ਪਿੰਡ ਵਾਲੇ ਘਰ ਆ ਚੁੱਕੇ ਆ ਤੇ ਅਸੀਂ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ ਅੱਜ। ਬੜੀ ਵਧੀਆ ਗੱਲ ਹੋ ਰਹੀ ਹੈ ਪਿੰਡ ਦੀ, ਸ਼ਲਾਘਾਯੋਗ ਗੱਲ ਹੈ ਵੈਸੇ। ਪਿੰਡ ਦੇ ਵਿੱਚ ਇਹ ਪੀਰਾਂ ਦੀ ਜਗ੍ਹਾ, ਬਹੁਤ ਸ਼ਲਾਘਾਯੋਗ ਕੰਮ ਹੋ ਰਿਹਾ ਸਾਹਮਣੇ। ਤੇ
ਛੱਪੜ ਦੀ ਹੋ ਗਈ।
ਕਿਆ ਬਾਤ ਹੈ, ਰੰਗ ਦੁਬਾਰਾ ਕੀਤਾ ਲੱਗਦਾ ਨਹੀਂ, ਨਮਾਜ਼ ਪੜ੍ਹਦਾ ਪਿਆ ਕੋਈ। ਆਹ ਦੇਖੋ
ਉਹ ਕਿੱਡਾ ਡੂੰਘਾ ਓਏ।
ਕਿਆ ਬਾਤ ਹੈ, ਆਹ ਦੇਖੋ ਬਹੁਤ ਤਕੜਾ ਕੰਮ ਹੋ ਰਿਹਾ।
ਇੱਧਰੋਂ ਕਰ ਰਹੇ ਨੇ।
ਓਏ ਹੋਏ, ਇੰਨਾ ਡੂੰਘਾ ਹੈ ਛੱਪੜ ਯਾਰ, ਅੱਜ ਪਤਾ ਲੱਗਿਆ ਵੀ ਇੰਨਾ ਡੂੰਘਾ ਹੈ ਛੱਪੜ ਹੈ ਮਨੀ, ਇੰਨਾ ਡੂੰਘਾ ਸੀ। ਆਹ ਦੇ ਤਾਂ ਹੀ ਕਹਿੰਦਾ ਜੇ ਕੋਈ ਮੱਝ ਮੁੱਝ ਫਸ ਜਾਂਦੀ ਸੀ ਤੇ ਨਿਕਲਦੀ ਥੋੜੀ ਸੀ, ਹੇਠਾਂ ਹੀ ਲੰਘ ਜਾਂਦੀ। ਪਤਾ ਨਹੀਂ ਇਹ ਕੀ ਕੀ ਲੱਭਿਆ ਹੋਣਾ। ਹਾਂਜੀ, ਤੇ ਪਿੰਡ ਦਾ ਜਿਹੜਾ ਛੱਪੜ ਸਾਫ਼ ਹੋ ਰਿਹਾ ਤੇ ਉਹਦੇ ਚੱਕਰ 'ਚ ਆਹ ਦੇਖੋ ਸੜਕਾਂ ਸਾਰੀਆਂ ਨਾ ਲਿਬੜੀਆਂ ਪਈਆਂ, ਕੂੜਾ ਫੈਲਿਆ ਪਿਆ। ਆਹ ਤਾਂ ਫਿਰ ਵੀ ਥੋੜੀ ਸਾਫ਼ ਹੋ ਗਈ ਕਿਉਂਕਿ ਕੂੜਾ ਇੱਧਰ ਆ ਗਿਆ ਮੇਨ, ਇੱਥੇ ਇਕੱਠਾ ਕਰ ਰਹੇ ਨੇ ਸਾਰਾ ਹੀ। ਆਹ ਦੇਖੋ ਇਹ ਸਾਰਾ ਛੱਪੜ ਦਾ ਜਿੰਨਾ ਮਲਬਾ ਹੈ, ਜਿੰਨਾ ਹੈ ਨਾ ਗਾਰ ਹੈ, ਸਾਰੀ ਇੱਥੇ ਜਮ੍ਹਾਂ ਹੋ ਰਹੀ ਹੈ। ਟਰਾਲੀਆਂ ਲਿਆ ਲਿਆ ਕੇ ਇੱਥੇ ਸੱਟ ਰਹੇ ਨੇ।
ਇੱਥੇ ਕੀ ਕਰਨਗੇ ਇਹਨਾਂ ਦਾ ਫਿਰ?
ਹੈਂ
ਇੱਥੇ ਕੀ?
ਕੁਛ ਨਹੀਂ ਆ ਤੇ ਉਹ ਭਰਤੀ ਪੈ ਜਾਣੀ, ਮਿੱਟੀ ਹੈ ਸਾਰੀ।
ਭਰਤ ਪੈ ਜਾਣੀ ਆ, ਮਿੱਟੀ ਹੈ ਤੇ ਗਾਰ ਹੈ ਮਿੱਟੀ।
ਮਿੱਟੀ ਬਣ ਜਾਣੀ ਸਾਰੀ।
ਆ ਦੇਖੋ ਆ ਸਾਰੇ ਕਿਤੇ ਆ ਫੈਲੀ ਹੋਈ ਆ।
ਤੇ ਇੱਧਰਲੇ ਪਾਸੇ ਨਹਿਰ ਹੈ ਸਾਡੇ ਪਿੰਡ ਦੀ, ਇੱਥੇ ਨਹਾਉਂਦੇ ਹੁੰਦੇ ਸੀਗੇ ਅਸੀਂ।
ਨਹਿਰ ਭਰੀ ਹੋਈ ਆ ਪਹਿਲਾਂ।
ਆ ਨਹਿਰ ਹੈ ਨਾਲ ਨਾਲ।
ਤੁਸੀਂ ਨਹਾਤੇ ਹੋ ਕਦੇ ਅੱਜ?
ਹੋਰ ਨਹਾਤੇ ਅਸੀਂ ਨਹਿਰ 'ਚ।
ਆਹੋ, ਨਾਤੇ ਅਸੀਂ।
ਸੱਚੀ?
ਲੈ
ਮਨੀ, ਤੂੰ ਵੀ
ਆਹੋ।
ਨਹਿਰ 'ਚ ਨਹਾਤੇ ਹੋਏ ਆ ਅਸੀਂ ਨਹਿਰ 'ਚ।
ਹੈ ਨਹਿਰ ਚ ਨਹਾਤੇ ਹੋ?
ਮੈਂ ਵੀ।
ਐਵੇਂ ਨਹੀਂ। ਹਾਂਜੀ ਹਾਂਜੀ, ਨੰਨੂ ਵੀ ਨੰਨੂ ਨਾ। ਚਲੋ ਜੀ ਹੁਣ, ਹਾਂਜੀ, ਤੇ ਹੁਣ ਇਸ Vlog ਨੂੰ ਆਪਾਂ ਇੱਥੇ ਕਰਦੇ ਆ ਐਂਡ। ਤੇ ਹੁਣ ਆਪਾਂ ਨੈਕਸਟ ਸੋਚ ਰਹੇ ਆ ਵੀ ਕੋਈ ਕਿਤੇ ਕੱਢੀਏ ਟੂਰ, ਕੋਈ ਪਲਾਨ ਕਰ ਰਹੇ ਆ, ਤੇ ਜੇ ਸਕਸੈਸਫੁਲ ਹੁੰਦਾ ਹੈ ਅਗਲੇ ਹਫਤੇ ਜਾਂ ਉਸ ਤੋਂ ਅਗਲੇ ਹਫਤੇ ਦੇਖਦੇ ਆ।
ਹੂੰ।
ਬਾਕੀ ਹੋਰ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਥੋੜੇ ਇੱਕ ਦੋ ਮਹੀਨਿਆਂ ਦੇ ਵਿੱਚ, ਦੋ ਤਿੰਨ ਮਹੀਨਿਆਂ ਤੱਕ ਤੁਹਾਨੂੰ ਵਧੀਆ ਵਧੀਆ ਖਬਰਾਂ ਸੁਣਨ ਨੂੰ ਮਿਲਣਗੀਆਂ, ਖੁਸ਼ਖਬਰੀਆਂ ਸੁਣਨ ਨੂੰ ਮਿਲਣਗੀਆਂ, ਹੋਰ ਤਰ੍ਹਾਂ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਸੁਣਨ ਨੂੰ ਮਿਲਣਗੀਆਂ। ਠੀਕ ਹੈ ਜੀ। ਤੇ ਬਾਕੀ ਆਪਾਂ ਪਲਾਨ ਆਊਟ ਵੀ ਕਰ ਰਹੇ ਹਾਂ ਚੀਜ਼ਾਂ, ਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ। ਤੇ ਹੁਣ ਇਸ Vlog ਨੂੰ ਆਪਾਂ ਕਰਦੇ ਇੱਥੇ, ਮਿਲਦੇ ਤੁਹਾਨੂੰ ਨੈਕਸਟ Vlog ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਵੇਖਦੇ ਰਹੋ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਸਬਸਕ੍ਰਾਈਬ।
ਠੀਕ ਹੈ ਜੀ, ਨਵੇਂ ਉੱਤੇ। ਤੇ ਮਿਲਦੇ ਤੁਹਾਨੂੰ ਨੈਕਸਟ Vlog ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨੰਨੂ ਇਹ ਹਾਂਜੀ
ਬਸ ਠੀਕ ਹੈ।
ਚੰਗਾ ਜੀ, ਸੂਰਜ ਢਲਦਾ ਤੁਹਾਨੂੰ ਦਿਖਾ ਦਈਏ ਜਾਂਦੇ ਹੋਏ।